ਦਾ ਵਿਸ਼ਾ ਕੀ ਹੈ ਜੀ?
ਅੱਜ ਪੰਦਰਾਂ ਅਕਤੂਬਰ ਦੋ ਹਜ਼ਾਰ ਪੱਚੀ, ਦਿਨ ਬੁੱਧਵਾਰ, ਅਸੀਂ ਪਹੁੰਚੇ ਹਾਂ ਪ੍ਰੋਫੈਸਰ ਦਰਸ਼ਨ ਸਿੰਘ ਜੀ ਦੇ ਨਿਵਾਸ ਵਿਖੇ। ਉਹ ਅੱਜ ਬਾਹਰ ਤੋਂ ਵਾਪਸ ਇੱਥੇ ਪਹੁੰਚੇ ਨੇ, ਕੈਲੀਫੋਰਨੀਆ ਤੋਂ ਵਾਪਸ ਇੱਥੇ ਆਏ ਨੇ। ਸਾਡੇ ਹੀਰੇ ਵੈਲਫੇਅਰ ਕਲੱਬ ਸਾਥੀ ਉਹਨਾਂ ਦਾ welcome ਕਰਨ ਵਾਸਤੇ ਉਹਨਾਂ ਨਾਲ ਇੱਥੇ ਟੀ ਪਾਰਟੀ ਦਾ ਅਰੇਂਜਮੈਂਟ ਕੀਤਾ ਗਿਆ। ਇਹ ਸਾਡੇ ਗੁੱਡ ਮਾਰਨਿੰਗ ਕਲੱਬ ਦੇ ਸਰਪ੍ਰਸਤ ਹਨ, ਤਾਂ ਸਰਪ੍ਰਸਤ ਹੋਣ ਦੇ ਨਾਤੇ ਉਹਨਾਂ ਦਾ ਸਤਿਕਾਰ ਦੇ ਵਿੱਚ ਅੱਜ ਇਹ ਸਾਡੇ ਹੀਰੇ ਵੈਲਫੇਅਰ ਕਲੱਬ ਸਾਥੀ ਇਕੱਠੇ ਹੋਏ ਨੇ। ਮੈਂ Star Baaz News ਚੈਨਲ ਦਾ ਹਮੇਸ਼ਾ ਬਹੁਤ ਬਹੁਤ ਧੰਨਵਾਦੀ ਹਾਂ, ਜਿਹੜਾ ਇਸ ਤਰ੍ਹਾਂ ਦੇ ਸਾਡੇ ਹੀਰੇ ਵੈਲਫੇਅਰ ਕਲੱਬ ਦੇ ਜੋ ਵੀ ਪ੍ਰੋਗਰਾਮ ਹੁੰਦੇ, ਉਹਨਾਂ ਨੂੰ ਜਗ ਜ਼ਾਹਰ ਕਰਦਾ ਰਹਿੰਦਾ ਹੈ। ਅਤੇ ਮੈਂ ਰਜਿੰਦਰ ਸ਼ਰਮਾ ਜੀ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਕਿ ਜੋ ਇਹ ਵਧੀਆ ਚੈਨਲ ਚਲਾ ਰਹੇ ਹਨ, ਅਤੇ ਸਾਥੀਆਂ ਨੂੰ ਇਹ ਕਹਿੰਦਾ ਕਹਿੰਦਾ ਵੀ ਇਸ ਚੈਨਲ ਨੂੰ ਸਬਸਕ੍ਰਾਈਬ ਕਰਨ, ਲਾਈਕ ਕਰਨ ਅਤੇ ਸ਼ੇਅਰ ਕਰਨ। ਆਹ ਦੇਖੋ, ਹੁਣ ਤੁਹਾਨੂੰ ਮਿਲਾਉਂਦੇ ਹਾਂ ਸਾਡੇ ਹੀਰੇ ਵੈਲਫੇਅਰ ਕਲੱਬ ਸਾਥੀ ਹਰਬੰਸ ਲਾਲ ਜੀ, ਰਾਜਾ ਠੇਕੇਦਾਰ ਜੀ, ਸਾਡੇ ਭੀਸ਼ਮ ਜੀ, ਪ੍ਰਦੀਪ ਚੋਪੜਾ ਜੀ, ਗੁਰਮੀਤ ਅੰਕਲ ਜੀ, ਕਮਲ ਜੀ, ਮਹਿਰਾ ਸਾਹਿਬ, ਆਮ ਆਦਮੀ ਪਾਰਟੀ ਪ੍ਰਚਾਰ ਸਕੱਤਰ ਬੀਟਾ ਨਰੂਲਾ ਜੀ, ਸਿੰਦਰ ਛਿੰਦਾ ਜੀ, ਸਰਦਾਰ ਤਹਿਸੀਲ ਤਹਿਸੀਲਦਾਰ ਰਜਿੰਦਰ ਸਰਾਂ ਜੀ, ਚਾਚਾ ਨਛੱਤਰ ਜੀ, ਸਾਡੇ ਅੱਜ ਦੇ ਮੁੱਖ ਮਹਿਮਾਨ ਪ੍ਰੋਫੈਸਰ
ਨਾ ਨਾਂ ਨੂੰ ਦੱਸੋ, ਨਾਂ ਦੱਸੋ।
ਮੁੱਖ ਮਹਿਮਾਨ ਨਹੀਂ, ਜਿੰਨਾ ਜਿੰਨਾ ਜਿਨ੍ਹਾਂ ਦੇ ਅਸੀਂ ਮੁੱਖ ਮਹਿਮਾਨ।
ਦਰਸ਼ਨ ਸਿੰਘ ਸੰਧੂ ਜੀ ਸਰਪ੍ਰਸਤ, ਸਾਡੇ ਦਲਜੀਤ ਸਿੰਘ ਸੰਧੂ ਜੀ, ਹੀਰੇ ਵੈਲਫੇਅਰ ਕਲੱਬ ਦੇ ਪ੍ਰਧਾਨ ਸੰਦੀਪ ਕਟਾਰੀਆ ਜੀ, ਸਾਡੇ ਵੋਹਰਾ ਸਾਹਿਬ ਬਾਬੂ ਬਾਬੂ ਸਿੰਘ ਮੱਕੜ ਜੀ, ਮਾਨ ਸਾਹਿਬ, ਮਹਾਨ ਸਾਹਿਬ ਔਰ ਚੰਦਰ ਅਰੋੜਾ ਜੀ। ਇਹ ਸਾਡੇ ਸਾਰੇ ਹੀਰੇ ਵੈਲਫੇਅਰ ਕਲੱਬ ਸਾਥੀ ਹੈ ਜੋ ਅੱਜ ਪ੍ਰੋਫੈਸਰ ਸਾਹਿਬ ਨੂੰ ਇੱਥੇ ਜੀ ਆਇਆਂ ਕਹਿਣ ਵਾਸਤੇ ਪਹੁੰਚੇ ਨੇ।
ਹਾਂਜੀ ਹਾਂਜੀ ਪ੍ਰੋਫੈਸਰ ਸਾਹਿਬ, ਜੋ ਤੁਹਾਡੀ ਵਿਦੇਸ਼ ਯਾਤਰਾ ਕਿਵੇਂ ਰਹੀ?
ਸਾਡੀ ਯਾਤਰਾ ਤਾਂ ਪਹਿਲਾਂ ਇੱਥੇ ਜਦੋਂ ਗਏ ਉਦੋਂ ਯਾਦਾਂ ਸੀਗੀਆਂ ਇੱਥੋਂ ਦੀਆਂ, ਉੱਥੇ ਜਾ ਕੇ ਉਹ ਮਲੀਨ ਹੋ ਗਏ ਬੱਚਿਆਂ 'ਚ ਅਤੇ ਸਾਰੇ ਰਿਸ਼ਤੇ ਮਿੱਤਰਾਂ 'ਚ ਅਤੇ ਸਾਰੇ ਆਲੇ ਦੁਆਲੇ 'ਚ। ਹੁਣ ਜਦੋਂ ਰੋਜ਼ ਦੇ ਸੁਨੇਹੇ ਜਾਂਦੇ ਸੀ ਤੁਹਾਡੀਆਂ ਨਵੀਆਂ ਨਵੀਆਂ ਕਾਰਵਾਈਆਂ ਅਤੇ ਤੁਸੀਂ ਉੱਧਰੋਂ ਅੱਡ ਖਬਰਾਂ ਲਾਉਂਦੇ ਸੀ ਅਤੇ ਨਵੇਂ ਨਵੇਂ ਅਹੁਦੇ ਤੁਸੀਂ ਅਤੇ ਸ਼ਹਿਰ ਦੇ ਹਾਰ ਸ਼ਿੰਗਾਰ ਲਾ ਕੀਤਾ, ਉਹਨੂੰ ਯਾਦ ਕਰਕੇ ਜੀਅ ਕਰਦਾ ਸੀ ਹੁਣ ਛੇਤੀ ਚੱਲੀਏ ਯਾਰ, ਮਿਲ ਹੀ ਲਈਏ ਜੋ ਜਾਣਾ। ਉੱਧਰੋਂ ਡਰਦੇ ਸੀ ਅਮਰੀਕਾ ਦੇ ਟਰੰਪ ਜੀ ਤੋਂ, ਕਹਿੰਦਾ ਬਾਰ-ਬਾਰ ਜਿਹੜਾ ਜਾਂਦਾ ਮੈਂ ਜਾਣ ਨਹੀਂ ਦੇਣਾ, ਜਾਂ ਇੱਥੇ ਰਹੋ ਜੋ ਸੇਵਾ ਕਰਾਉਣੀ ਕਰਾਓ, ਅਤੇ ਜੇ ਉੱਥੇ ਤੁਹਾਨੂੰ ਚੰਗਾ ਲੱਗਦਾ ਤਾਂ ਉੱਥੇ ਰਹੋ। ਪਰ ਇਹ ਹੈ ਵੀ ਨਾ ਤਾਂ ਇੱਥੋਂ ਘਰ ਬਾਰ ਛੱਡਿਆ ਜਾਂਦਾ ਸੀ, ਨਾ ਤੁਹਾਡਾ ਪਿਆਰ ਛੱਡਿਆ ਜਾ ਸਕਦਾ ਸੀਗਾ। ਅਤੇ ਨਵੇਂ ਨਵੇਂ ਸਾਡੇ ਅਹੁਦੇਦਾਰ ਬਣੇ ਕਲੱਬ ਦੇ, ਅਤੇ ਉਹ ਮੋਰਨਿੰਗ ਤੋਂ ਹੀਰਿਆਂ ਦੇ ਵਿੱਚ ਬਦਲ ਗਈ ਕਲੱਬ ਹੈ ਜੀ। ਅਤੇ ਉਹਨਾਂ ਹੀਰਿਆਂ ਨੂੰ ਮਿਲਣਾ ਤਾਂ ਫਿਰ ਮੇਰਾ ਹੋਰ ਵੀ ਫਰਜ਼ ਬਣਦਾ ਸੀਗਾ। ਅਤੇ ਇਸ ਦੇ ਨਾਲ ਹੀ ਫਿਰ ਜਿਹੜੀ ਗੱਲ ਹੈਗੀ ਹੈ, ਹੋਰ ਵੱਡੀ ਗੱਲ ਇਹ ਹੈ ਵੀ ਜ਼ਿੰਦਗੀ ਦੇ ਵਿੱਚ ਜਿਹੜਾ ਮੈਂ ਮੇਰਾ ਮੈਂ ਵੈਸੇ ਆ ਗਏ ਮੰਤਾਰ ਜੀ ਵੀ ਇੱਕ ਅੱਧੇ ਬੰਦੇ ਨਾਲ ਸ਼ਾਇਦ ਮੈਂ ਕਿਤੇ ਸਾਂਝੀ ਕਰੀ ਹੋਵੇ ਇਹ ਗੱਲ, ਨਾਮ ਨਹੀਂ ਕਰਦਾ। ਅਤੇ ਮੈਂ ਜ਼ਿੰਦਗੀ ਬਚਪਨ ਤੋਂ ਲੈ ਕੇ ਮੇਰੇ 'ਚ ਵਾਹਿਗੁਰੂ ਦੀ ਕਿਰਪਾ ਰਹੀ ਹੈ ਅਤੇ ਜਾਂ ਫਿਰ ਮਾਪਿਆਂ ਦਾ ਆਸ਼ੀਰਵਾਦ ਅਤੇ ਵਾਹਿਗੁਰੂ ਦਾ, ਬਾਬੇ ਨਾਨਕ ਦਾ ਆਸ਼ੀਰਵਾਦ ਇਸ ਤਰ੍ਹਾਂ ਰਿਹਾ ਵੀ ਮੇਰੀ ਹਰੇਕ ਗੱਲ ਦੀ ਆਪਦੀ ਐਗਜ਼ਾਮਪਲ ਹੈ। ਜਿਵੇਂ ਤੁਸੀਂ ਕਿਤੇ ਕੱਪੜਾ ਖਰੀਦਣ ਜਾਣੇ ਆ, ਆਹ ਸਾਡੇ ਖੱਡੀਆਂ ਵਾਲੇ ਭਰਾ ਅਤੇ ਸਾਰੇ ਬੈਠੇ ਕੱਪੜਿਆਂ ਵਾਲੇ, ਅਤੇ ਇਹ ਜਦੋਂ ਬੰਦਾ ਖਰੀਦੀਏ, ਆਹ ਵੀ ਥਾਨ ਚੰਗਾ, ਆਹ ਵੀ ਚੰਗਾ, ਉਹ ਲਈਏ ਅਤੇ ਉਹ ਚੰਗੇ ਤੋਂ ਚੰਗਾ ਵੇਖ ਕੇ ਆਪਾਂ ਹਜ਼ਾਰਾਂ ਸੁੱਟ ਦਿੰਦੇ ਹਾਂ ਅਤੇ ਇੱਕ ਲੈਂਦੇ ਹਾਂ ਚੁਣ ਕੇ। ਉਵੇਂ ਮੈਂ ਕਹਿੰਦਾ ਵੀ ਉਹਨਾਂ ਥਾਨਾਂ ਦੇ ਵਿੱਚ ਉਸ ਕੱਪੜਿਆਂ 'ਚੋਂ ਵਾਹਿਗੁਰੂ ਨੇ ਮੈਨੂੰ ਬਖਸ਼ਿਆ। ਅਤੇ ਮੈਂ ਤੁਹਾਨੂੰ ਇੱਕ ਇੱਕ ਜਿਹੜੀ ਗੱਲ ਕਿਤੇ ਸੁਣਾਊਂਗਾ, ਤੁਸੀਂ ਤੁਹਾਨੂੰ ਟਾਈਮ ਹੋਵੇ, ਟਾਈਮ ਹੁਣ ਥੋੜ੍ਹਾ, ਅਤੇ ਉਸ ਤੋਂ ਸਭ ਤੋਂ ਉਸ ਗੱਲ 'ਚੋਂ ਇੱਕ ਉਹ ਗੱਲ ਆ ਅੱਜ ਜਿਹੜੀ ਅਮਰੀਕਾ 'ਚ ਬੈਠੇ ਨੂੰ ਪੰਜਾ ਸ਼ਹਿਰ ਦੇ ਹੀਰਿਆਂ ਨੇ ਅਤੇ ਮੈਨੂੰ ਚੀਫ ਪੈਟਰਨ ਬਣਾ ਤਾ ਆਪਦਾ ਨਾ ਹੈਂ। ਇਹ ਨਾ ਤਾਂ ਮੇਰੇ ਕੋਲ ਕੋਈ ਉਹਨਾਂ ਨੂੰ ਦੇਣ ਨੂੰ ਲਾਲਚ ਸੀਗਾ ਅਤੇ ਨਾ ਮੇਰਾ ਕੋਈ ਇਹੋ ਜਿਹਾ ਪਿਆਰ ਅਤੇ ਰੁਤਬਾ ਜਿਹੜਾ ਸਾਡਾ ਕੋਈ ਉਹਨਾਂ ਦਾ ਬਣਾਉਣਾ ਮੇਰੇ ਵਾਸਤੇ ਜ਼ਰੂਰੀ ਸੀਗਾ, ਜਾਂ ਵੱਡੇ ਭਰਾਵਾਂ ਨੂੰ ਵਾਂਗੂ ਜਾਂ ਸ਼ਾਗਿਰਦਾਂ ਵਾਂਗੂ ਅਤੇ ਜਾਂ ਸ਼ਹਿਰੀਆਂ ਵਾਂਗੂ ਉਹਨਾਂ ਨੇ ਮੇਰੇ 'ਚ ਵੇਖਿਆ ਜਿਹੜਾ ਇਹ ਉਸ 'ਚੋਂ ਕੜੀ 'ਚੋਂ ਇੱਕ ਇੱਕ ਅਨੋਖੀ ਗੱਲ ਆ ਵੀ ਜਿਹੜਾ ਵਿਦੇਸ਼ 'ਚ ਬੈਠਿਆਂ ਨੂੰ ਕੋਈ ਅੱਜ ਕੱਲ੍ਹ ਦੇ ਲੀਡਰ ਕਿਵੇਂ ਕਿਵੇਂ ਕੁਰਸੀਆਂ ਛੱਡ ਕੇ, ਇਹ ਇਹ ਵੀ ਉੱਦਾਂ ਹੀ ਹੈ ਮੇਰੇ ਖਿਆਲ ਇਹ ਲੀਡਰਾਂ ਤੋਂ ਵੱਡਾ ਉਹਦਾ। ਅੱਜ ਕੱਲ੍ਹ ਤਾਂ ਲੀਡਰ ਕੋਈ ਖੜ੍ਹ ਕੇ ਬੋਲ ਨਹੀਂ ਸਕਦੇ, ਛਿੱਤਰਾਂ ਨੂੰ ਥਾਂ ਹੁੰਦਾ। ਅਤੇ ਇੱਥੇ ਮੈਂ ਤੁਹਾਡੇ ਵਿੱਚ ਬੈਠਾ, ਤੁਸੀਂ ਆਉਂਦੇ welcome, ਫਰਜ਼ ਮੇਰਾ ਬਣਦਾ ਹੀ ਘਰੇ ਤੁਹਾਡਾ ਆਪਦਾ ਘਰ ਹੈ, ਤੁਸੀਂ welcome ਮੇਰਾ ਕਰਨਾ ਹੈ। ਇੰਨਾ ਕੁਝ ਕਹਿੰਦਾ ਹੋਇਆ ਮੈਂ ਜ਼ਿਆਦਾ ਨਹੀਂ ਬੋਲਦਾ ਅਤੇ ਸਾਰਿਆਂ ਨੂੰ ਘੁਮਾ ਦੇ ਅਤੇ ਸਾਰਿਆਂ ਨਾਂ ਬੋਲਣਾ ਆਪਦਾ ਆਪਦਾ ਅਤੇ ਮੈਂ ਉਹਨਾਂ ਨੂੰ ਸਤਿ ਸ਼੍ਰੀ ਅਕਾਲ ਕਰਾਂ ਫਲਾਨਾ ਜੀ ਇੱਧਰ ਹੈ।
ਹਾਂਜੀ।
ਇੱਧਰ ਹਰਜਿੰਦਰ ਸਿੰਘ, ਇਹਦੇ ਨੂੰ ਬਚਪਨ 'ਚ ਅਸੀਂ ਜਿਹੜਾ ਹਰ ਭਗਵਾਨ ਨਾਮ ਰੱਖਿਆ ਸੀ ਛੋਟੇ ਭਰਾ ਦਾ, ਮੇਰਾ ਜਮਾਤੀ ਹੈ ਸਾਡਾ ਬਦਮਾਸ਼ ਰਿਹਾ ਵੱਡਾ, ਉਦੋਂ ਤੋਂ ਹੀ ਉਦੋਂ ਤੋਂ ਇਹਦਾ ਦਬਦਬਾ ਰਿਹਾ ਸ਼ਹਿਰ 'ਚ ਸੰਧੂ ਭਾਈਚਾਰਾ। ਇਹ ਸਾਡਾ ਜਿਹੜਾ ਹੈਗਾ ਭਰਾ ਸੰਦੀਪ ਕਟਾਰੀਆ ਜੀ, ਹੁਣ ਟਾਈਮ ਲੱਗ ਜੂ ਤੇਰੀ, ਭਾਵੇਂ ਦੁਬਾਰੇ ਬਣਾ ਲਾ। ਅਤੇ ਇਹ ਇਹ ਜਿਹੜਾ ਸੰਦੀਪ ਕਟਾਰੀਆ ਜੀ, ਇਹਨਾਂ ਦੇ ਜਿਹੜੇ ਫਾਦਰ ਸੀਗੇ ਕਟਾਰੀਆ ਸਾਹਿਬ ਵੱਡੇ ਹੈ, ਉਹਨਾਂ ਦਾ ਨਾਂ ਤੂੰ ਦੱਸ ਦਿਆ ਕਰ ਆਪਦੇ ਵਿੱਚ ਕਈ ਹੈ।
ਸ਼੍ਰੀ ਕੀਰਤਨ ਕਟਾਰੀਆ।
ਹਾਂ, ਸ੍ਰੀ ਫਕੀਰ ਚੰਦ ਕਟਾਰੀਆ, ਡਾਕਟਰ ਮਰਵਾਹ ਦੇ, ਸਰਜੀਤ ਸਿੰਘ ਬਰਨਾਲਾ ਦੇ, ਪ੍ਰਕਾਸ਼ ਸਿੰਘ ਬਾਦਲ ਦੇ, ਸਾਰਿਆਂ ਦੇ ਜਮਾਤੀ ਰਹੇ ਐਸ ਪੀ ਕਾਲਜ ਲਾਹੌਰ। ਮੈਨੂੰ ਤਾਂ ਸਾਰਿਆਂ ਦੀ ਹਿਸਟਰੀ ਪਤਾ ਹੈ। ਇਹਨਾਂ ਦਾ ਜਿਹੜਾ ਚਾਚਾ ਸੀ, ਇਹ ਭਰਾ ਸੀ ਦੂਜਾ ਕਟਾਰੀਆ, ਉਹ ਹੈ ਜੀ ਓਮ ਪ੍ਰਕਾਸ਼ ਕਟਾਰੀਆ, ਉਹ ਕਾਂਗਰਸ ਦਾ ਲੀਡਰ ਆ, ਉਹ ਸਾਡਾ ਬਾਸਕਟਬਾਲ ਦਾ ਪਲੇਅਰ ਰਿਹਾ।
ਓਮ ਪ੍ਰਕਾਸ਼ ਕਟਾਰੀਆ।
ਇਹਨਾਂ ਦੇ ਫਾਦਰ ਵੀ ਬਾਸਕਟਬਾਲ ਦੇ ਪਲੇਅਰ ਰਹੇ ਆ। ਇਹ ਕ੍ਰਿਕਟ ਦੀ ਜ਼ਿਆਦਾ ਉਪਮਾ ਕਰਦਾ, ਇਹਨੂੰ ਬਾਸਕਟਬਾਲ ਦਾ ਪ੍ਰਧਾਨ ਬਣਾਉਣਾ ਹੁਣ ਆਪਾਂ, ਜਿਹੜੀ ਆਪਣੀ ਕੋਟਕਪੂਰੇ ਦੀ ਗੇਮ ਹੈ ਇੰਟਰਨੈਸ਼ਨਲ ਬੰਦਿਆਂ ਦੀ, ਇਹ ਉਸ ਖਾਨਦਾਨ ਚੋਂ ਹੈ, ਠੀਕ ਹੈ।
ਹਾਂਜੀ।
ਤੇ ਪ੍ਰਦੀਪ ਵੋਹਰਾ ਜੀ, ਇਹ ਇਹ ਚ ਰਿਹਾ ਬੈਂਕ ਗੋਪਾਲਪੁਰ।
ਗੋਪਾਲਪੁਰ।
ਹੈਂ, ਗੋਪਾਲ ਵੋਹਰਾ ਜੀ। ਇਹਨਾਂ ਨੇ ਨਾਂ ਹੀ ਕ੍ਰਿਸ਼ਨ ਭਗਵਾਨ ਵਰਗਾ ਰੱਖਿਆ, ਮੈਂ ਤਾਂ ਵੋਹਰਾ ਸਾਹਿਬ ਹੀ ਸੁਣਦਾ ਹੈ। ਤੇ ਇਹ ਅੱਜ ਜਿਹੜੇ ਤੁਸੀਂ ਸੈਕਟਰੀ ਬਣਾਏ ਆ, ਇਸ ਤੁਸੀਂ ਸਹੀ ਚੋਣ ਕੀਤੀ ਹੈ। ਮੈਂ ਕਹਾਂ ਇਹ ਚੋਣ ਦੇ ਨਾਲ ਮੈਂ ਇੱਕ ਗੱਲ ਹੋਰ ਜ਼ਰੂਰ ਦੱਸਣੀ ਹੈ, ਜਿਹੜਾ ਚੀਫ ਐਡੀਟਰ ਹੁੰਦਾ ਨਾ, ਉਹਦਾ ਕੋਈ ਰੁਤਬਾ ਨਹੀਂ ਹੁੰਦਾ, ਨਾ ਉਹਦੀ ਕੋਈ ਵੋਟ ਹੁੰਦੀ ਹੈ, ਉਹ ਸਤਿਕਾਰ ਹੁੰਦਾ, ਉਵੇਂ ਹੀ ਰੱਖਿਆ ਹੋਇਆ। ਹੁਣ ਕਰੋ ਜੋ ਤੁਸੀਂ ਮਰਜ਼ੀ ਹੈ, ਪਰ ਮੈਨੂੰ ਇੰਨਾ ਕੁ ਹੋਊਗਾ ਜਿਹੜੀ ਮੈਂ ਤੁਹਾਨੂੰ ਕਿਸੇ ਨੂੰ ਗੱਲ ਕਹਾਂ ਚੰਗੀ ਮਾੜੀ, ਤੇ ਮੈਨੂੰ ਵੈਸੇ ਜਿਹੜੇ ਨਹੀਂ ਜਾਣਦੇ ਉਹ ਤਾਂ ਕਹਿਣਗੇ ਬੜਾ ਅੜਬਾ ਯਾਰ, ਐਵੇਂ ਬੋਲਦਾ, ਪਰ ਜਿਹੜੇ ਮੈਨੂੰ ਜਾਣਦੇ ਉਹ ਕਹਿਣਗੇ ਐਡਾ ਚੰਗਾ ਬੰਦਾ ਕੋਈ ਨਹੀਂ ਗਾ। ਠੀਕ ਹੈ, ਇਸ ਕਰਕੇ ਮੈਂ ਜੇ ਕੋਈ ਗੱਲ ਕਹਿ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੱਥ ਬੰਨ੍ਹ ਕੇ, ਤੇ ਉਹ ਆਪਾਂ ਤਾਂ ਇੱਕ ਇਕੱਠੇ ਰਹਿਣ ਦੀ ਗੱਲ ਕਰਨੀ, ਸਪੋਰਟ ਤੇ ਆਕੜ ਨਹੀਂ ਕਿਸੇ ਨਾਲ ਕਰਨੀ, ਤੇ ਘਾਟਾ ਝੱਲੋ, ਇਹਦੇ 'ਚ ਫਾਇਦਾ ਤਾਂ ਕੋਈ ਨਹੀਂ ਹੋਏ, ਤਾਂ ਪਿਆਰ ਆਪਣਾ ਇੱਥੇ ਆਪਦੀ ਇੱਜ਼ਤ ਆਪਣੀ ਸਾਰਿਆਂ ਦੀ। ਸਾਰਿਆਂ ਨੇ ਕਦਾ ਕਿਸੇ ਨੂੰ ਸ਼ੂਗਰ ਹੋਈ ਹੋਊ, ਕਿਸੇ ਨੂੰ ਹੋਣ ਵਾਲੀ ਹੈ, ਕਿਸੇ ਦੀ ਉਮਰ ਵੱਧ ਗਈ, ਕਿਸੇ ਨੂੰ ਕੋਈ, ਆਪਾਂ ਇੱਕ ਦੂਜੇ ਸਪੋਰਟਰ ਰਹਿਣਾ ਤੇ ਆਪਾਂ ਹੀਰੇ ਚਮਕਦੇ ਰੱਖਣੇ ਆ, ਠੀਕ ਹੈ।
ਠੀਕ ਹੈ।
ਵਾਹ ਜੀ, ਧੰਨ ਧੰਨਵਾਦ ਤੁਹਾਡਾ ਬਹੁਤ ਬਹੁਤ।